ਆ ਤੁਹਾਡੇ ਬਜ਼ੁਰਗਾਂ ਨੇ ਬਣਾਇਆ ਅਕਾਲੀ ਦਲ। ਅੱਜ ਜੋ ਅਕਾਲੀ ਦਲ ਹੈ, ਉਹ ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤਾਂ ਨਾਲ, ਮਹਾਂਪੁਰਖਾਂ ਦੇ ਆਸ਼ੀਰਵਾਦ ਨਾਲ, ਪ੍ਰਮਾਤਮਾ ਦੇ ਆਸ਼ੀਰਵਾਦ ਨਾਲ ਕੌਮ ਦੀ ਆ ਪਾਰਟੀ ਹੈ। ਅਕਾਲੀ ਦਲ ਦੂਜੀਆਂ ਪਾਰਟੀਆਂ ਵਾਂਗੂ ਨਹੀਂ ਹੈ। ਭਾਵੇਂ ਬੀਜੇਪੀ ਹੋਏ, ਭਾਵੇਂ ਕਾਂਗਰਸ ਹੋਏ, ਉਹਨਾਂ ਦੀ ਹੋਰ ਅਸੂਲ ਹੈ, ਆਪਣੇ ਹੋਰ ਅਸੂਲ ਹੈ। ਆਪਣਾ ਰਹਿਣਾ ਸਹਿਣਾ, ਬੋਲੀ ਹੋਰ ਹੈ, ਆਪਣਾ ਸੋਚ ਹੋਰ ਹੈ। ਆਪਣਾ ਅਕਾਲੀ ਦਲ ਦੀ ਸੋਚ ਸੇਵਾ ਹੈ, ਇਹਨਾਂ ਪਾਰਟੀਆਂ ਦੀ ਸੋਚ ਤਾਕਤ ਲੈਣਾ ਹੈ। ਤੁਸੀਂ ਦੇਖਿਆ ਕਿ ਜਦੋਂ ਵੀ ਤੁਸੀਂ ਸੇਵਾ ਦਿੱਤੀ ਅਕਾਲੀ ਦਲ ਨੂੰ Punjab ਵਿੱਚ, ਤੇ ਅਕਾਲੀ ਦਲ ਦੀ ਸਰਕਾਰ ਨੇ ਸੇਵਾ ਕੀਤੀ ਜਨਤਾ ਦੀ। ਜੋ ਕੁਝ ਵੀ ਬਣਿਆ, ਜੋ ਕੁਝ ਵੀ ਦੇਖਿਆ, ਅਕਾਲੀ ਦਲ ਦੀਆਂ ਸਰਕਾਰਾਂ ਦੇ ਦੌਰਾਨ ਹੀ ਹੋਇਆ। ਜੇ ਅਕਾਲੀ ਦਲ ਕਰ ਸਕਦਾ ਆਪਣੀ ਸਰਕਾਰਾਂ ਦੇ ਦੌਰਾਨ, ਕਾਂਗਰਸ ਪਾਰਟੀ ਦੀ ਸਰਕਾਰਾਂ ਦੇ ਵਿੱਚ ਕਿਉਂ ਨਹੀਂ ਹੁੰਦਾ? ਆ ਝਾੜੂ ਵਾਲਿਆਂ ਨੇ ਕਿਉਂ ਨਹੀਂ ਕੀਤਾ? ਭਾਵੇਂ ਆਪਣੀ ਸਾਰੀ ਕੌਮ ਉਹਨਾਂ ਦੇ ਮਗਰ ਲੱਗ ਗਈ ਸੀ, ਉਹਨਾਂ ਦੇ ਮਨ ਚੋਂ ਸੇਵਾ ਹੈ ਹੀ ਨਹੀਂ। ਇਸ ਕਰਕੇ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਬੀਬੀ ਜੀ ਦਾ। ਦੇਖੋ, ਬੀਬੀ ਜੀ ਦਾ ਸੰਬੰਧ ਇੱਕ ਪਰਿਵਾਰ ਨਾਲ ਹੈ, ਸਾਡਾ ਇੱਕ ਇੱਕੋ ਹੀ ਪਰਿਵਾਰ ਹੈ। ਭਾਵੇਂ ਬੀਬੀ ਜੀ ਥੋੜੀ ਦੇਰ ਵਾਸਤੇ ਬਾਹਰਲੇ ਮੁਲਕ ਗਏ ਸੀ, ਮੈਂ ਇਹਨਾਂ ਨੂੰ ਟੈਲੀਫੋਨ ਜ਼ਰੂਰ ਆਪ ਹੀ ਕਰਦਾ ਹੁੰਦਾ ਸੀ। ਹਰ ਤਿੰਨ ਚਾਰ ਮਹੀਨੇ, ਦੋ ਮਹੀਨੇ ਬਾਅਦ, ਕਿਤੇ ਇੱਕ ਮਹੀਨੇ ਬਾਅਦ ਮੈਂ ਇਕੱਲੇ ਹੀ ਟੈਲੀਫੋਨ ਕਰਨਾ, ਮੈਂ ਬੀਬੀ ਜੀ ਕੀ ਹਾਲ ਆ ਤੁਹਾਡਾ? ਮੈਂ ਕਿਹਾ ਬੀਬੀ ਜੀ ਆ ਤੁਹਾਡਾ ਘਰ ਹੈ, ਸਾਡਾ ਤੁਹਾਡੇ ਬਗੈਰ ਦਿਲ ਨਹੀਂ ਲੱਗਦਾ। ਬੀਬੀ ਜੀ ਥੋੜਾ ਆਪਣਾ ਗੁੱਸਾ ਕੱਢ ਲੈਂਦੇ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਅਗਲੀ ਵਾਰ ਮਹੀਨਾ ਫਿਰ ਤੋਂ ਕਰੂੰਗਾ ਤੁਹਾਨੂੰ ਫੋਨ। ਕਿਉਂਕਿ ਦੇਖੋ, ਇੱਕ ਪਰਿਵਾਰ ਨੂੰ ਇਕੱਠਾ ਕਰਨਾ ਇੱਕ ਜ਼ਿੰਮੇਵਾਰੀ ਹੈ। ਮੈਥੋਂ ਵੀ ਗਲਤੀਆਂ ਹੋ ਸਕਦੀਆਂ, ਇਨਸਾਨ ਹੈ, ਪਰ ਮੇਰਾ ਫਰਜ਼ ਵੀ ਹੈ ਕਿ ਸਾਰਾ ਪਰਿਵਾਰ ਇਕੱਠਾ ਕਰਕੇ। ਉਹ ਜ਼ਿੰਮੇਵਾਰੀ ਪ੍ਰਧਾਨ ਦੀ ਹੁੰਦੀ ਹੈ ਕਿ ਸਾਰੇ ਪਰਿਵਾਰ, ਇੱਕ ਘਰ ਦੇ ਬਜ਼ੁਰਗ ਦੀ ਜ਼ਿੰਮੇਵਾਰੀ ਹੈ ਕਿ ਉਹਦੇ ਸਾਰੇ ਬੱਚੇ ਇਕੱਠੇ ਰਹਿਣ, ਪਰਿਵਾਰ ਤੱਕ ਇਕੱਠਾ ਰਹੇ, ਕਿਉਂਕਿ ਏਕਤਾ ਵਿੱਚ ਹੀ ਤਾਕਤ ਹੈ। ਹੁਣ ਮੈਂ ਬੜਾ ਐਕਟਿਵ, ਮੈਨੂੰ ਦਿਲ ਬੜਾ ਖੁਸ਼ ਹੋਇਆ ਕਿ ਮੈਂ ਕਹਿੰਦਾ ਸਾਰਾ ਪਰਿਵਾਰ ਅਕਾਲੀ ਦਲ ਦਾ ਇਕੱਠਾ ਹੋ ਗਿਆ। ਦੇਖੋ, ਜਿਹੜੇ ਕੋਈ ਕਿਸੇ ਵੀ ਸਥਾਨ ਤੇ ਕੋਈ ਜਿਹਦੇ ਦਿਲ 'ਚ ਆਪਣੀ ਕੌਮ ਪ੍ਰਤੀ ਪਿਆਰ ਹੈ, ਜੇ ਆਪਣੀ ਕੌਮ ਦੀ ਚੜ੍ਹਦੀ ਕਲਾ ਦੇਖਣਾ ਚਾਹੁੰਦਾ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਆਜੋ ਇਕੱਠੇ ਹੋ ਜਾਈਏ, ਆਪਣੀ ਖੇਤਰੀ ਪਾਰਟੀ ਨੂੰ ਬਚਾ ਲਈਏ। ਆਹ ਖੇਤਰੀ ਪਾਰਟੀ ਆਪਣੀ ਕੌਮ ਦੀ ਆਵਾਜ਼ ਹੈ, ਸੂਬੇ ਦੀ ਆਵਾਜ਼ ਹੈ, ਕਿਸਾਨ ਦੀ ਆਵਾਜ਼ ਹੈ, ਗਰੀਬ ਦੀ ਆਵਾਜ਼ ਹੈ।
ਆਹ ਪਾਰਟੀ ਦਾ ਸੰਘਰਸ਼ ਵਾਲੀ ਪਾਰਟੀ ਹੈ ਤੇ ਜਾਇਜ਼ਾ ਮਾਹੌਲ ਬਣਿਆ। ਮੈਂ Punjab ਬਚਾਓ ਯਾਤਰਾ 'ਚ ਮੈਂ ਨਿਕਲ ਪਿਆ, ਪਰ ਮੈਂ ਦੇਖਿਆ ਲੋਕਾਂ ਵਿੱਚ ਇੱਕ ਗੁੱਸਾ ਆਮ ਆਦਮੀ ਪਾਰਟੀ ਦੀ ਸਰਕਾਰ। ਬੀਬੀ ਜੀ, ਇੱਕ ਗੱਲ ਤੁਸੀਂ ਦੱਸਣੇ ਭੁੱਲ ਗਏ, ਆ ਚੀਫ ਮਿਨਿਸਟਰ ਅਸਲੀ ਹੈ ਕਿ ਨਕਲੀ ਹੈ ਭਗਵੰਤ ਮਾਨ? ਮੈਨੂੰ ਲੱਗਦਾ ਚੀਫ ਮਿਨਿਸਟਰ ਵਾਲੀਆਂ ਕਰਤੂਤਾਂ ਤਾਂ ਹੈ ਨਹੀਂ ਇਹਦੀਆਂ ਉੱਥੇ ਕੁਰਸੀ ਤੇ ਬਹਿਣ ਵਾਲੀਆਂ। ਇਹਦਾ ਮੈਂ ਬੀਬੀ ਜੀ ਨੂੰ ਕਹਿਣਾ ਹੈ, ਰਿਸਰਚ ਕਰਕੇ ਰਿਸਰਚ ਕਰਕੇ ਇੱਕ ਕਮੇਟੀ ਬਣਾਓ ਤੁਹਾਡੇ ਥੱਲੇ, ਜਿਹੜੇ ਪਤਾ ਕਰੇ ਆ ਨਕਲੀ ਕਿਵੇਂ ਬਣ ਗਿਆ ਚੀਫ ਮਿਨਿਸਟਰ। ਨਾ ਬੋਲਣ ਦੀ ਤਮੀਜ਼, ਨਾ ਮਰਿਆਦਾ। ਅਸਲੀ ਚੀਫ ਮਿਨਿਸਟਰ ਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਵਾਸਤੇ ਨਾ ਕੋਈ ਦੁਸ਼ਮਣ, ਉਹ ਸਾਰਿਆਂ ਨੂੰ ਇਕੱਠਾ ਲੈ ਕੇ, ਵਿਰੋਧੀ ਵੀ ਉਹਨਾਂ ਦੀ ਤਾਰੀਫ ਕਿਉਂ ਕਰਦੇ ਸੀ ਕਿ ਉਹ ਅਦਬ ਨਾਲ, ਉਹਨਾਂ ਨਾਲ ਪਿਆਰ ਨਾਲ ਗੱਲ ਕਰਦੇ ਸੀ। ਮੈਨੂੰ ਯਾਦ ਹੈ ਜਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਮੈਨੂੰ ਮਿਲੀ, ਵੱਡੇ ਬਾਦਲ ਸਾਹਿਬ ਨੇ ਉਦੋਂ ਹੀ ਮੈਨੂੰ ਬੁਲਾਇਆ, ਕਿਹਾ ਸੁਖਬੀਰ ਹੁਣ ਤੂੰ ਪ੍ਰਧਾਨ ਹੈ ਅਕਾਲੀ ਦਲ ਦਾ, ਤੇਰਾ ਹੁਣ ਕੋਈ ਧੜਾ ਨਹੀਂ ਹੈ। ਕੋਈ ਨਵੇਂ ਨਵੇਂ ਆਈ ਨਾ ਆਪਾਂ ਆਪਣਾ ਬਣਾਉਣੇ ਕਿ ਮੇਰਾ ਮੇਰਾ, ਕਹਿੰਦਾ ਹੁਣ ਮੇਰਾ ਮੇਰਾ ਕੋਈ ਨਹੀਂ, ਸਾਰੇ ਆਪਣੇ ਹੀ ਹੈ। ਮੈਂ ਉਹ ਆਪਣੀ ਗੱਲ 'ਚ ਉਦੋਂ ਦੀ ਮੈਂ ਬੰਨੀ ਹੈ। ਦੇਖੋ, ਐਜ਼ ਪ੍ਰੈਜ਼ੀਡੈਂਟ ਅਕਾਲੀ ਦਲ ਆਪਾਂ ਸਾਰੇ ਇੱਕ ਫੈਮਿਲੀ ਹੈ। ਮੈਂ ਕਿਤੇ ਨਹੀਂ ਆਪਣੇ ਆਪ ਨੂੰ ਪ੍ਰਧਾਨ ਸਮਝਿਆ। ਦੇਖੋ, ਅਕਾਲੀ ਦਲ ਦਾ ਸਿਸਟਮ ਵੀ ਪਰਿਵਾਰ ਵਾਂਗੂ ਹੀ ਹੈ। ਦੂਜੀਆਂ ਪਾਰਟੀਆਂ ਦੇਖ ਲਓ, ਆਹ ਬੀਜੇਪੀ ਦੇਖ ਲਓ, ਚੀਫ ਮਿਨਿਸਟਰ ਨੂੰ ਉਦੋਂ ਹੀ ਪਤਾ ਲੱਗਦਾ ਬਾਹਰ, ਚੀਫ ਮਿਨਿਸਟਰ ਨੂੰ ਸਪੀਕਰ ਬਣਾਤਾ, ਚੀਫ ਮਿਨਿਸਟਰ ਡਿਪਟੀ ਸੀਐਮ ਬਣਾਤਾ, ਕੋਈ ਪਤਾ ਨਹੀਂ ਜਿਹੜਾ ਮਿਹਨਤ ਉੱਥੇ ਤੱਕ। ਜਾਂ ਦੂਜੀ ਕਾਂਗਰਸ ਦੇਖ ਲਓ ਜਾਂ ਦੂਜੀਆਂ ਪਾਰਟੀਆਂ ਦੇਖ ਲਓ ਜਿੰਨੀਆਂ ਹੈਗੀਆਂ, ਉਹਨਾਂ ਦੀ ਸਿਸਟਮ ਹੋਰ ਹੈ, ਆਪਣੀ ਪਾਰਟੀ ਦਾ ਸਿਸਟਮ ਹੋਰ ਹੈ। ਆਪਣੀ ਪਾਰਟੀ ਇੱਕ ਪਰਿਵਾਰ ਹੈ, ਇਕੱਠੇ ਹੋ ਕੇ ਆਪਾਂ ਸੰਘਰਸ਼ ਕੀਤਾ, ਇੱਕੋ ਜੇਲ੍ਹਾਂ 'ਚ ਰਹੇ ਹਾਂ, ਇੱਕੋ ਜਾ ਕੇ ਪ੍ਰਸ਼ਾਦ ਇੱਕ ਜਗ੍ਹਾ ਤੇ ਪ੍ਰਸ਼ਾਦਾ ਛਕਦੇ ਹਾਂ, ਇਕੱਠੇ ਹੋ ਕੇ ਡਾਂਗਾਂ ਖਾਂਦੇ ਹਾਂ, ਇਕੱਠੇ ਹੋ ਕੇ ਮੋਰਚੇ ਲਾਉਣੇ ਆ। ਆਪਣੀ ਪਾਰਟੀ ਕਿਤੇ ਡਰੀ ਨਹੀਂ ਲੜਾਈ ਲੜਨ ਵਾਸਤੇ, ਆਹੀ ਆਪਣੀ ਕੌਮ ਦੀ ਤਾਕਤ ਹੈ। ਤੋ ਇਸ ਕਰਕੇ ਮੈਂ ਅੱਜ ਦਿਲੋਂ ਧੰਨਵਾਦ ਕਰਦਾ ਬੀਬੀ ਜੀ ਦਾ ਕਿ ਉਹਨਾਂ ਨੇ ਲਗਾਤਾਰ ਮੇਰੇ ਟੈਲੀਫੋਨਾਂ ਦੀ ਕਰ ਕਰਕੇ ਮੈਂ ਮੈਂ ਕਿਹਾ ਬੀਬੀ ਜੀ ਹਟਣਾ ਤਾਂ ਮੈਂ ਵੀ ਨਹੀਂ, ਤੇ ਅੱਜ ਮੈਂ ਬੈਠਦਾ ਸੀ, ਮੈਂ ਕਿਹਾ ਮੈਨੂੰ ਦਿਲੋਂ ਬੜੀ ਖੁਸ਼ੀ ਹੈ ਕਿ ਬੀਬੀ ਜੀ ਨੇ ਮੇਰਾ ਮਾਣ ਰੱਖਿਆ। ਤੇ ਸਹੀ ਮਾਇਨੇ ਤੇ ਬੀਬੀ ਜੀ ਬਾਹਰ ਵੀ ਨਹੀਂ ਗਏ। ਜਦੋਂ ਮੈਂ ਕਹਿਣਾ ਹੈ ਹੀ ਤੁਹਾਡੀ, ਮੈਂ ਖਾਈ ਤੁਹਾਡੀ, ਮੈਂ ਕਿਹਾ ਜੀ ਹੈ ਹੀ ਤੁਹਾਡੀ ਦੀ ਗੱਲ ਨਹੀਂ, ਮੈਂ ਕਿਤੇ ਰੋਟੀ ਪਾਣੀ ਵੀ ਖਵਾਓ। ਤੇ ਅੱਜ ਮੈਂ ਕੱਲ੍ਹ ਮੈਂ ਕਿਹਾ, ਮੈਂ ਕਿਹਾ ਜੀ ਇੱਕ ਤਾਂ ਬੀਬੀ ਜੀ ਦੇ ਇੱਥੇ ਰੋਟੀ ਵਧੀਆ ਬਣਾਉਂਦੇ ਆ ਘਰੇ, ਮੈਂ ਦੇਖਿਆ ਲੰਗਰ ਬਹੁਤ ਸਵਾਦ ਹੈ। ਮੈਂ ਕਿਹਾ ਜੀ ਕਾਫੀ ਦੇਰ ਹੋ ਗਈ ਖਾਧੇ ਨੂੰ ਲੰਗਰ ਅਹ ਆਪਣਾ ਤੁਹਾਡੇ ਘਰ ਦਾ, ਤੇ ਤੁਸੀਂ ਅੱਜ ਜ਼ਰੂਰ ਬਣਾਓ, ਮੈਨੂੰ ਲੱਗਦਾ ਵਧੀਆ ਬਣਾਈ ਬੈਠੇ ਆ, ਮੈਨੂੰ ਦੱਸ ਰਹੇ ਸੀ ਕੋਈ। ਤੋ ਇਸ ਕਰਕੇ ਸਾਰੀ ਸੰਗਤ ਇੱਥੇ ਆਈ ਹੈ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਪਰਿਵਾਰ ਨੂੰ ਇੱਕ ਬਹੁਤ ਵੱਡੀ ਤਾਕਤ। ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਤੁਸੀਂ ਮਨ ਬਣਾ ਲਓ, ਤੇਰਾਂ ਦੀਆਂ ਤੇਰਾਂ ਸੀਟਾਂ ਤੁਸੀਂ ਜਿੱਤੋਗੇ, ਤੇਰਾਂ ਦੀਆਂ ਤੇਰਾਂ ਸੀਟਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।